ਮੈਂ ਕਿਹਾ, "ਬਾਪੂ ਜੀ, ਤੁਹਾਡੇ ਨਾਲ ਗੱਲਬਾਤ ਕਰਨੀ ਆ।" ਬਾਪੂ ਜੀ ਕਹਿੰਦੇ, "ਯਾਰ, ਮੈਂ ਪੱਗ ਤਾਂ ਵਧੀਆ ਬੰਨ੍ਹੀ ਨਹੀਂ ਹੋਈ," ਕਹਿੰਦੇ, "ਅਜੇ ਪਰਨਾ ਹੀ ਬੰਨ੍ਹਿਆ ਹੋਇਆ।" ਕਹਿੰਦੇ, "ਚੱਲ ਤੂੰ ਕਰ ਲੈ।"
ਲੋਕੀ ਅਕਸਰ ਦੁਖੀ ਹੋ ਕੇ ਇਹ ਕਹਿ ਦਿੰਦੇ ਨੇ ਕਿ ਮੇਰੇ ਜਿੰਨਾ ਤਾਂ ਦੁਨੀਆ ਵਿੱਚ ਕੋਈ ਦੁਖੀ ਨਹੀਂ ਹੋਣਾ, ਲੇਕਿਨ ਜਿਨ੍ਹਾਂ ਨੂੰ ਆਪਣੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਸਭ ਤੋਂ ਵੱਡੀਆਂ ਲੱਗਦੀਆਂ ਨੇ, ਉਹ ਇੱਕ ਵਾਰ ਇਹ ਵੀਡੀਓ ਜ਼ਰੂਰ ਵੇਖ ਲੈਣ। ਬਾਪੂ ਜੀ ਦੇ ਚਿਹਰੇ ਦੀ ਸਮਾਈਲ ਅਤੇ ਹੌਸਲਾ ਵੇਖ ਕੇ ਤੁਸੀਂ ਬਿਲਕੁਲ ਵੀ ਅੰਦਾਜ਼ਾ ਨਹੀਂ ਲਾ ਸਕਦੇ ਕਿ ਜੂਸ ਦੀ ਰੇਹੜੀ ਲਾਉਣ ਵਾਲੇ ਬਾਪੂ ਤਾਰਾ ਸਿੰਘ, ਜਿਨ੍ਹਾਂ ਨੂੰ ਰੱਬ ਨੇ ਦੋ ਪੁੱਤਰ ਦਿੱਤੇ, ਇੱਕ ਪੁੱਤਰ ਕੁਆਰਾ ਹੀ ਚੜ੍ਹਾਈ ਕਰ ਗਿਆ ਤੇ ਦੂਜੇ ਦਾ ਵਿਆਹ ਤੋਂ ਕੁਝ ਮਹੀਨੇ ਬਾਅਦ ਹੀ ਐਕਸੀਡੈਂਟ ਹੋ ਗਿਆ। 6 ਸਾਲ ਕੋਮਾ ਵਿੱਚ ਰਹਿਣ ਤੋਂ ਬਾਅਦ ਉਸ ਦੀ ਵੀ ਮੌਤ ਹੋ ਗਈ। ਇਸ ਵੇਲੇ ਬਾਪੂ ਜੀ ਦਾ ਆਪਣਾ ਵੀ ਲੱਕ ਦਾ ਚੂਲਾ ਟੁੱਟਿਆ ਹੋਇਆ ਹੈ।
ਪਰ ਹੌਸਲਾ ਨਹੀਂ ਹਾਰਨਾ ਜੀ, ਪੈਸੇ ਕਮਾਣੇ ਆ, ਖਰਚਾ ਵੀ ਤਾਂ ਚਲਾਣਾ।
ਤਾਂ ਵੀ ਆਪਣਾ ਘਰ ਚਲਾਉਣ ਵਾਸਤੇ ਅਤੇ ਆਪਣੇ ਪੁੱਤਰਾਂ ਦੀ ਇੱਕੋ ਇੱਕ ਆਖਰੀ ਨਿਸ਼ਾਨੀ, ਆਪਣੀ ਪੋਤੀ ਨੂੰ ਚੰਗਾ ਪੜ੍ਹਾਉਣ ਲਿਖਾਉਣ ਲਈ ਬਾਪੂ ਜੀ ਇਹ ਜੂਸ ਦੀ ਰੇਹੜੀ ਲਾਉਂਦੇ ਹਨ।
ਦਿਲ ਦੇ ਵਿੱਚ ਕਈ ਵਾਰੀ ਇਦਾਂ ਦੇ ਵਲਵਲੇ ਆ ਜਾਂਦੇ ਆ, ਪੁਰਾਣੀ ਯਾਦਾਂ ਆ ਜਾਂਦੀ, ਫਿਰ ਯਾਦ ਕਿਹਨੂੰ ਕਰਦੇ ਹੋ?
ਵਾਹਿਗੁਰੂ ਨੂੰ ਕਰਦੇ ਯਾਰ। ਅੱਛਾ, ਸਾਡੇ ਪੰਜਾਬੀ ਇਹੋ ਜਿਹੇ ਆ ਜਿਹੜੇ ਆਪਣਿਆਂ ਨੂੰ ਗੇਰਦੇ ਆ, ਦੂਜੇ ਨੂੰ ਚੱਕਦੇ ਆ। ਹਾਂ। ਪਰ ਉਹ ਰੁੱਸੇ ਨਾ ਕਲਗੀਆਂ ਵਾਲਾ।
ਜੱਗ ਭਾਵੇਂ ਸਾਰਾ ਰੁੱਸ ਜਾਏ। ਕੀ ਨਾਂ ਜੀ ਉਹਨਾਂ ਦਾ?
ਉਹਨਾਂ ਦਾ ਗੁਰਸ਼ਰਨ ਕੌਰ ਹੈ ਜੀ।
ਗੁਰਸ਼ਰਨ ਕੌਰ।
ਹਾਂ, ਵੈਸੇ ਅਸੀਂ ਪਿਆਰ ਤੇ ਉਹਨੂੰ ਸੀਨੂ ਕਹਿੰਦੇ ਆ।
ਤੇ ਬਾਪੂ ਜੀ ਨੇ ਆਪਣੀ ਪੋਤੀ ਦੇ ਨਾਂ ਤੇ ਹੀ ਆਪਣੇ ਜੂਸ ਕਾਰਨਰ ਦਾ ਨਾਂ ਰੱਖਿਆ ਹੋਇਆ ਹੈ, ਸ਼ੀਨੂ ਜੂਸ ਕਾਰਨਰ। ਆਪਣੀ ਜ਼ਿੰਦਗੀ ਤੋਂ ਹਾਰ ਚੁੱਕੇ ਲੋਕਾਂ ਲਈ ਅੱਜ ਬਾਪੂ ਜੀ ਇੱਕ ਮਿਸਾਲ ਹਨ। ਇਸ interview ਦੀ ਇੱਕ ਇੱਕ ਗੱਲ ਸੁਣਨ ਵਾਲੀ ਹੈ। ਇਹ ਵੀਡੀਓ ਕਈਆਂ ਦੀ ਜ਼ਿੰਦਗੀ ਜਿਉਣ ਦੇ ਮਾਇਨੇ ਬਦਲ ਦੇਵੇਗੀ। ਸੋ ਆਓ ਦੋਸਤੋ, ਅੱਜ ਮੁਲਾਕਾਤ ਕਰਦੇ ਹਾਂ ਬਾਪੂ ਤਾਰਾ ਸਿੰਘ ਜੀ ਨਾਲ।
ਨਾਮ ਮੇਰਾ ਤਾਰਾ ਸਿੰਘ ਹੈ। ਮੇਰੇ ਕੋਲ ਦੋ ਮੁੰਡੇ ਸੀ, ਉਹ ਦੋਵੇਂ ਗੁਜ਼ਰ ਗਏ ਜੀ। ਮੈਂ ਔਰ ਮੇਰੀ ਲੜਕੀ ਹੈ ਜੀ, ਇੱਕ ਪੋਤੀ ਹੈ। ਜਿਹੜੀ ਕੁੜੀ ਸੀ, ਉਹਦੀ ਸ਼ਾਦੀ ਕਰਤੀ ਮੈਂ।
ਅੱਛਾ ਜੀ।
ਹਾਂ, ਦੋ ਮੁੰਡੇ ਸੀ, ਉਹ ਗੁਜ਼ਰ ਗਏ ਜੀ। ਜਿਹੜੀ ਸਾਡੀ ਛੋਟੇ ਮੁੰਡੇ ਦੀ ਮਤਲਬ ਵਹੁਟੀ ਹੈ, ਉਹ ਇੱਥੇ ਹੀ ਹੈ।
ਅੱਛਾ ਜੀ, ਸਾਨੂੰ ਥੋੜ੍ਹਾ ਜਿਹਾ ਦੱਸੋ, ਜਿੱਦਾਂ ਮੈਂ ਨਾ ਕਈ ਵਾਰੀ ਲੰਘਿਆ ਇੱਥੇ, ਹਾਂਜੀ, ਤੇ ਮੈਨੂੰ ਬੜਾ ਚੰਗਾ ਲੱਗਿਆ। ਜਿੱਦਾਂ ਹੁਣ ਤੁਸੀਂ ਮੈਨੂੰ ਮਿਲੇ, ਤੇ ਸਭ ਤੋਂ ਪਹਿਲਾਂ ਤੁਸੀਂ ਮੈਨੂੰ ਕਿਹਾ, "ਪਹਿਲਾਂ ਬੈਠੋ ਬੇਟਾ।" ਹਾਂਜੀ, ਹਨਾ? ਇਹ ਜਿਹੜੀ ਤੁਹਾਡੇ ਅੰਦਰ ਜਿਹੜੀ ਖੁਸ਼ੀ ਹੈ, ਹਾਲਾਂਕਿ ਤੁਸੀਂ ਮੈਨੂੰ ਆਪਣੇ ਪਰਿਵਾਰ ਬਾਰੇ ਦੱਸਿਆ, ਉਹ ਕਾਫੀ ਵੱਡਾ ਦੁਖਾਂਤ ਹੈ, ਬੰਦਾ ਟੁੱਟ ਜਾਂਦਾ ਇਹਨਾਂ ਸਭ ਚੀਜ਼ਾਂ ਤੋਂ, ਲੇਕਿਨ ਉਹਦੇ ਬਾਵਜੂਦ ਤੁਸੀਂ ਇੰਨੇ, ਮਤਲਬ ਕਿ
ਕੰਮ ਤਾਂ ਸਭ ਰੋਟੀ ਤਾਂ ਖਾਣੀ ਹੈ ਜੀ। ਹਾਂ। ਜੇ ਜੀ ਹੌਸਲਾ ਹਾਰ ਗਏ, ਫੇਰ ਤਾਂ ਕੁਝ ਨਹੀਂ ਬਣਨਾ। ਫੇਰ ਅਸੀਂ ਆਹ ਰੇਹੜੀ ਲਾ ਲਈ ਜੀ ਮੈਂ।
ਇਹ ਤੁਸੀਂ ਕਦੋਂ ਲਾਈ ਜੀ?
ਇਹ 17 ਸਾਲ ਹੋ ਗਏ ਸਾਨੂੰ।
17 ਸਾਲ ਹੋ ਗਏ। ਤੇ ਜਿਹੜਾ ਤੁਸੀਂ ਇਨਸੀਡੈਂਟ ਦੱਸਦੇ ਹੋ ਜੀ, ਅਕਾਲ ਚਲਾਣਾ ਕਰ ਗਏ ਬੇਟੇ ਤੁਹਾਡੇ?
ਉਹ ਐਕਸੀਡੈਂਟ ਤੋਂ ਬਾਅਦ ਚ ਹੋਇਆ, ਉਹ 6 ਸਾਲ ਕੋਮਾ 'ਚ ਪਏ ਰਹੇ।
ਅੱਛਾ ਜੀ।
ਹਾਂ, ਫਿਰ ਉਹ 6 ਸਾਲ ਤੋਂ ਬਾਅਦ ਗੁਜ਼ਰ ਗਏ ਜੀ।
ਜਿਹੜਾ ਤੁਸੀਂ ਐਕਸੀਡੈਂਟ ਦੱਸ ਰਹੇ ਹੋ, ਲੇਕਿਨ ਬੇਟੇ ਤੁਹਾਡੇ ਦੋ ਸੀਗੇ, ਹੈ ਨਾ ਜੀ?
ਇੱਕ ਤਾਂ ਬਗੈਰ ਸ਼ਾਦੀ ਤੋਂ ਹੋਇਆ ਤਾਂ ਗੁਜ਼ਰ ਗਿਆ ਸੀ।
ਅੱਛਾ ਜੀ, ਇੱਕ ਕੁਆਰੇ ਹੀ ਸੀਗੇ ਹਲੇ।
ਹਾਂ ਜੀ, ਵੱਡਾ ਮੁੰਡਾ।
ਅੱਛਾ ਜੀ।
ਜਿਹੜਾ ਛੋਟਾ ਸੀ, ਉਹ ਸ਼ਾਦੀ ਤੋਂ ਬਾਅਦ ਉਹਦਾ 1 ਸਾਲ 2 ਮਹੀਨੇ ਸ਼ਾਦੀ ਨੂੰ ਹੋਈ ਸੀ, ਉਹਦਾ ਐਕਸੀਡੈਂਟ ਹੋ ਗਿਆ। ਉਹ ਸਿਰ 'ਚ ਸੱਟ ਨੇ, 6 ਸਾਲ ਕੋਮਾ 'ਚ ਪਿਆ ਰਿਹਾ।
ਉਹਦੇ ਇਲਾਜ ਤੇ ਵੀ ਫਿਰ ਕਾਫੀ ਪੈਸਾ ਲੱਗਿਆ ਹੋਣਾ?
ਹਾਂ, ਲੱਗੇ ਹੋਣੇ, 10 ਲੱਖ ਰੁਪਏ ਤਾਂ ਲੱਗੇ।
10 ਲੱਖ ਉਹਦੇ ਇਲਾਜ ਤੇ ਲੱਗ ਗਿਆ?
ਲਾ ਤੇ।
ਫਿਰ ਵੀ ਉਹ ਬਚ ਨਹੀਂ ਸਕੇ?
ਨਾ ਜੀ।
ਤੇ ਉਹਨਾਂ ਦੀ ਜਿਹੜੀ ਵਾਈਫ ਸੀਗੀ?
ਉਹ ਇੱਥੇ ਹੀ ਹੈ।
ਫਿਰ ਉਹਨਾਂ ਦਾ ਤੁਸੀਂ ਸ਼ਾਦੀ ਕਰਤੀ ਉਹਨਾਂ ਦੀ?
ਹਾਂ ਜੀ।
ਠੀਕ ਹੈ।
ਫਿਰ ਉਹ ਰਹਿ ਰਹੀ ਇੱਥੇ ਹੀ ਹੈ ਮੇਰੇ ਕੋਲ।
ਠੀਕ ਹੈ ਜੀ।
ਹਾਂ। ਉਹ ਕਹਿੰਦੀ ਮੈਂ ਉੱਥੇ ਜਾਣਾ ਨਹੀਂ, ਵੀ ਮੈਂ ਇੱਥੇ ਰਹਿਣਾ।
ਠੀਕ ਹੈ ਜੀ।
ਤੇ ਉਹਦੇ ਕੋਲ ਹੁਣ ਮੁੰਡਾ ਹੋ ਗਿਆ।
ਅੱਛਾ ਜੀ।
ਹੁਣ ਜਿਹੜੀ ਪੋਤੀ ਆ, ਉਹ 14 ਸਾਲ ਦੀ ਹੈ।
ਅੱਛਾ ਜੀ। ਜਿੱਦਾਂ ਪੋਤੀ ਤਾਂ ਤੁਹਾਡੇ ਕੋਲ ਹੀ ਹੈ, ਹੈ ਨਾ?
ਹਾਂ ਜੀ, ਹਾਂ, ਪੋਤੀ ਮੇਰੇ
ਤੇ ਸਾਰਾ ਪਾਲਣ ਪੋਸ਼ਣ ਫਿਰ ਤੁਸੀਂ ਕਰ ਰਹੇ ਹੋ?
ਸਾਡਾ ਆਪਣੇ ਘਰ ਹੈ ਜੀ।
ਠੀਕ ਹੈ ਜੀ।
ਹਾਂ।
ਤੇ
ਵੀ ਸਾਡਾ ਟਾਈਮ ਪਾਸ ਹੋ ਰਿਹਾ ਜੀ ਬਸ।
ਹਾਂ।
ਹੋਰ ਕੀ ਹੈ ਵੀ ਨਾ ਅਸੀਂ ਇਕੱਲੇ ਰਹੇ, ਉਹ ਦੋ ਰਲ ਕੇ ਨਾ ਅਸੀਂ ਟਾਈਮ ਪਾਸ ਹੋ ਰਿਹਾ।
ਠੀਕ ਹੈ। ਸਿੰਘ ਸਾਹਿਬ, ਥੋੜ੍ਹਾ ਜਿਹਾ ਸਾਨੂੰ ਦੱਸੋ, ਜਿੱਦਾਂ ਇਸ ਕੰਮ ਕਰਨ ਤੋਂ ਪਹਿਲਾਂ, ਇਹ ਵਾਲਾ ਕੰਮ ਕਰਨ ਤੋਂ ਪਹਿਲਾਂ ਤੁਸੀਂ ਕੀ ਕਰਦੇ ਸੀ?
ਇਹ ਤੋਂ ਪਹਿਲਾਂ ਜੀ ਮੈਂ 22 ਸਾਲ ਰਿਕਸ਼ਾ ਰੇਹੜੀ ਚਲਾਈ।
ਅੱਛਾ ਜੀ।
ਫਿਰ ਮੇਰਾ ਐਕਸੀਡੈਂਟ ਹੋ ਗਿਆ, ਕੁੱਲ੍ਹਾ ਟੁੱਟ ਗਿਆ।
ਅੱਛਾ ਜੀ।
ਫਿਰ ਮੈਂ ਆਹ ਰੇਹੜੀ ਲਾ ਲਈ। ਪਹਿਲਾਂ ਫਿਰ ਕਾਰਪੋਰੇਸ਼ਨ 'ਚ ਲੱਗੇ ਰਿਹਾ, ਉੱਥੇ ਪੱਕੇ ਨਹੀਂ ਕੀਤੇ, ਅਸੀਂ ਹਟ ਗਏ। ਫਿਰ ਬੀਅਰ ਫੈਕਟਰੀ 'ਚ ਲੱਗੇ ਰਹੇ ਅਸੀਂ ਮੋਹਨ ਸਵਾਲਕ 'ਚ, 10 ਸਾਲ ਉੱਥੇ ਲਾਏ, ਉੱਥੇ ਨਹੀਂ ਪੱਕੇ ਕਰਦੇ। ਉਹ ਕਹਿੰਦੇ ਜਿੱਦਣ ਪੱਕੇ ਕਰਨ ਦਾ ਟਾਈਮ ਹੋ ਗਿਆ, ਇੰਦਰਾ ਗਾਂਧੀ ਮਾਰਤੀ, ਉਹ ਸਾਨੂੰ ਸਰਦਾਰਾਂ ਨੂੰ ਪੱਕੇ ਨਹੀਂ ਕੀਤਾ। ਆਹ ਚੱਕਰ।
ਮਤਲਬ ਕਿ ਠੋਕਰਾਂ ਖਾ ਖਾ ਕੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਦਾਂ ਪੱਕੇ ਹੋ ਗਏ।
ਖਾ ਕੇ ਇੱਥੇ ਆ ਗਏ। ਹਾਂ ਜੀ, ਹਾਂ।
ਨੌਕਰੀ ਪੱਕੀ ਨਹੀਂ ਹੋਈ, ਪਰ ਹੁਣ ਇੰਨੇ ਪੱਕੇ ਹੋ ਗਏ ਵੀ ਜ਼ਖਮ ਕਿੰਨੇ ਸਹਿ ਗਏ, ਹੁਣ ਜ਼ਖਮਾਂ ਦਾ ਸ਼ਾਇਦ
ਹੁਣ ਜ਼ਿੰਦਗੀ ਤਾਂ ਪਾਸ ਕਰਨੀ ਹੈ ਜੀ ਹੁਣ।
ਹਾਂ।
ਚਾਹੇ ਹੱਸ ਕੇ ਕਰੀਏ, ਚਾਹੇ ਰੋ ਕੇ ਕਰੀਏ।
ਬਹੁਤ ਹੌਸਲਾ
ਕਿਸੇ ਨਾਲ ਤਾਂ ਹੱਸ ਕੇ ਕਰੀਏ।
ਕਿਆ ਬਾਤ ਹੈ ਜੀ।
ਅੱਛਾ, ਤੇਰੀ ਆਂਟੀ ਘਰ ਹੈ।
ਠੀਕ ਹੈ ਜੀ।
ਆਹ ਚੱਕਰ ਹੈ।
ਤੇ ਜਿੱਦਾਂ ਹੀ ਤੁਹਾਡਾ ਹੌਸਲਾ ਹੈ ਐਡਾ ਵੱਡਾ, ਹੈ ਨਾ, ਸਮੁੰਦਰ ਵਰਗਾ ਜਿਗਰਾ ਚੱਕੀ ਫਿਰਦੇ ਹੋ ਤੁਸੀਂ, ਤੇ ਜਿਹੜੇ ਤੁਹਾਡੇ ਵਾਈਫ ਨੇ ਜੀ, ਉਹਨਾਂ ਦਾ ਕੀ ਹਾਲ ਹੈ?
ਨਾ ਜੀ। ਉਹ ਰੇਹੜੀ ਲਵਾ ਕੇ ਜਾਂਦੀ ਹੈ ਜੀ ਮੇਰੇ ਕੋਲ।
ਸਵੇਰੇ?
ਸਵੇਰੇ।
ਇਹ ਫਿਰ ਆਈਡੀਆ ਕਿੱਦਾਂ ਆਇਆ ਤੁਹਾਡੇ ਮਾਈਂਡ 'ਚ?
ਇਹ ਆਈਡੀਆ ਮੈਂ ਸ਼ੁਰੂ 'ਚ ਜੀ ਬੈਠੇ ਰਿਹਾ ਘਰ, ਮੇਰਾ ਐਕਸੀਡੈਂਟ ਹੋ ਗਿਆ ਸੀ ਜੀ। ਫਿਰ ਮੈਂ ਬੈਠੇ ਰਿਹਾ, ਫਿਰ ਰੋਟੀ ਤੋਂ ਤੰਗ ਹੋ ਗਏ। ਫਿਰ ਮੈਂ ਰੇਹੜੀ ਮਸ਼ੀਨ ਲਿਆਤੀ 800 ਰੁਪਏ ਦੀ, ਰੇਹੜੀ ਲਈ, ਰੇਹੜੀ ਲਾ ਕੇ ਜੂਸ ਲੱਗਿਆ ਬਣਾਉਣ। ਪਹਿਲਾਂ 5 ਰੁਪਏ ਗਲਾਸ ਸੀ ਜੀ ਕਿੰਨੂ ਦਾ।
ਅੱਛਾ ਜੀ, ਉਸ ਟਾਈਮ ਲਾਣੀ ਸਟਾਰਟ ਕੀਤੀ ਸੀ, ਹੈਂ?
ਫਿਰ 10 ਰੁਪਏ ਕਰਤਾ, ਫਿਰ 20 ਹੋ ਗਿਆ, ਫਿਰ 30 ਹੋ ਗਿਆ, ਫਿਰ ਆਹ ਸੇਕ ਸੂਕ ਲੱਗੇ ਬਣਾਉਣ।
ਅੱਛਾ ਜੀ।
ਹਾਂ, ਸਾਰਾ।
ਇਹ ਜਿਹੜੇ 5 ਰੁਪਏ ਵਾਲੀ ਗੱਲ ਦੱਸ ਰਹੇ ਹੋ ਤੁਸੀਂ ਮੌਸਮੀ ਦੇ ਜੂਸ ਦੀ, ਇਹ ਕਿਹੜੇ ਸੰਨ ਦੀ ਗੱਲ ਹੋਣੀ?
ਬਸ ਸਾਨੂੰ ਕਿਹਾ ਜੀ 15-16 ਸਾਲ ਤਾਂ ਹੋ ਗਏ। ਹਾਂ। ਹਾਂ, ਪਰ ਅਸੀਂ ਹਟੇ ਨਹੀਂ ਪਿੱਛੇ, ਚੱਲਦੇ ਰਹੇ ਜੀ ਹੁਣ।
ਠੀਕ ਹੈ। ਜ਼ਿੰਦਗੀ ਨੇ ਪਰਿਵਾਰ ਦਾ ਵਿਛੋੜਾ ਵੀ ਕਰਤਾ, ਬੇਟਿਆਂ ਦਾ ਵਿਛੋੜਾ ਵੀ ਕਰਤਾ, ਸਰੀਰਕ ਪੱਖੋਂ ਵੀ ਕਾਫੀ ਕੁਝ ਤੋੜਤਾ ਜੀ, ਚੂਲਾ ਟੁੱਟਿਆ ਹੋਇਆ।
ਹਾਂ ਜੀ, ਚੂਲਾ ਵੀ ਟੁੱਟਿਆ ਹੋਇਆ ਸਾਡਾ।
ਇਹ ਜਿਹੜਾ ਚੂਲਾ ਫਿਰ ਇਹਦਾ ਵੀ ਕਾਫੀ ਟਾਈਮ
ਇਲਾਜ ਕਰਾਇਆ ਜੀ PGI ਜੀ, ਉਹ ਇੱਥੇ ਫਿਰ ਉਹ ਸੈੱਟ ਨਹੀਂ ਬੈਠੇ ਜੀ।
ਅੱਛਾ ਜੀ।
ਹੁਣ ਮੈਂ ਚੱਲ ਰਿਹਾ, ਏਦਾਂ ਹੀ ਚੱਲੀ ਚੱਲਦੇ ਫਿਰ।
ਹੁਣ ਵੀ ਤੁਸੀਂ ਜਿੱਦਾਂ ਹੁਣ ਖੜੇ ਰਹਿੰਦੇ ਆ ਕਾਫੀ, ਹੈ ਨਾ, ਕਾਫੀ ਕਾਫੀ ਟਾਈਮ?
12 ਘੰਟੇ ਖੜਾ ਰਹਿੰਦਾ ਮੈਂ।
ਉਹ ਤਕਲੀਫ ਨਹੀਂ ਹੁੰਦੀ ਖੜਨ 'ਚ?
ਨਾ, ਹੁੰਦੀ ਆ, ਫਿਰ ਕੁਰਸੀ ਤੇ ਬਹਿ ਕੇ, ਫਿਰ ਕੁਰਸੀ ਤੇ ਬਹਿ
ਥੋੜ੍ਹਾ ਜਿਹਾ ਪਿੱਠ ਸਿੱਧੀ ਕਰ ਲੈਂਦੇ ਆ, ਹੈਂ?
ਹਾਂ ਜੀ, ਬਹਿ ਕੇ ਉਹ ਮੇਜ਼ ਪਿਆ, ਉੱਥੇ ਬਹਿ ਜਾਂਦੇ 2 ਮਿੰਟ।
ਅੱਛਾ।
ਪਰ ਹੌਸਲਾ ਨਹੀਂ ਹਾਰਨਾ ਜੀ, ਪੈਸੇ ਕਮਾਣੇ ਆ, ਖਰਚਾ ਵੀ ਤਾਂ ਚਲਾਣਾ।
ਫਿਰ ਜੇ ਅਸੀਂ ਕਹਿੰਦੇ ਵੀ ਇਹ ਘਰ ਬੈਠੇ, ਸਾਨੂੰ ਐਬ ਕੋਈ ਹੈ ਨਹੀਂ ਜੀ, ਨਾ ਦਾਰੂ ਦਾ, ਨਾ ਬੀੜੀ ਦਾ, ਕਾਹਦੀ ਦਾ ਐਬ ਨਹੀਂ ਸਾਨੂੰ। ਸਾਨੂੰ ਰੋਟੀ ਹੈ ਬਸ, ਹੋਰ ਕੁਛ ਨਹੀਂ।
ਅੱਛਾ, ਬਾਪੂ ਜੀ ਦੀ ਜਦੋਂ ਅਸੀਂ ਆਏ ਨਾ, ਮੈਂ ਬਾਪੂ ਜੀ ਨੂੰ ਦਰਖਾਸਤ ਕੀਤੀ, ਮੈਂ ਕਿਹਾ, "ਬਾਪੂ ਜੀ, ਤੁਹਾਡੇ ਨਾਲ ਗੱਲਬਾਤ ਕਰਨੀ ਆ।" ਬਾਪੂ ਜੀ ਕਹਿੰਦੇ, "ਯਾਰ, ਮੈਂ ਪੱਗ ਤਾਂ ਵਧੀਆ ਬੰਨ੍ਹੀ ਨਹੀਂ ਹੋਈ," ਕਹਿੰਦੇ, "ਅਜੇ ਪਰਨਾ ਹੀ ਬੰਨ੍ਹਿਆ ਹੋਇਆ।" ਕਹਿੰਦੇ, "ਚੱਲ ਤੂੰ ਕਰ ਲੈ।" ਹੈਂ? ਪਰ ਜਿਹੜੀ ਤੁਹਾਡੀ ਸਮਾਈਲ ਹੈ ਨਾ ਜੀ, ਇਹ ਤੁਸੀਂ ਉਦਾਂ ਹੀ ਬੜੇ ਸੋਹਣੇ ਲੱਗਦੇ ਆ।
ਤੇ ਉਹ ਕਰੀਏ ਕੀ ਜੀ, ਜੇ ਅਸੀਂ ਹੌਸਲਾ ਹਾਰ ਗਏ ਫੇਰ ਤਾਂ ਕੁਝ ਨਹੀਂ ਬਣਨਾ।
ਮੈਂ ਬਾਪੂ ਜੀ ਸੱਚੀ ਦੱਸਾਂ, ਮੈਂ ਨਾ ਇੱਥੋਂ ਕਈ ਵਾਰੀ ਲੰਘਿਆ ਜੀ, ਬਾਪੂ ਜੀ ਖੜ੍ਹੇ ਹੁੰਦੇ ਸੀਗੇ ਮੈਨੂੰ, ਕਿਉਂਕਿ ਮੈਂ ਕੰਮ ਜਾਣਾ ਹੁੰਦਾ ਸੀ ਤੇ ਕਦੇ ਵਕਤ ਨਹੀਂ ਮਿਲਿਆ, ਪਰ ਮੈਂ ਬਾਪੂ ਜੀ ਨੂੰ ਦੇਖਦਾ ਹੁੰਦਾ ਸੀ। ਪਰ ਜੋ ਇਹਨਾਂ ਨੇ ਗੱਲਾਂ ਦੱਸੀਆਂ ਨਾ ਮੈਨੂੰ, ਬਾਪੂ ਜੀ, ਬਿਲਕੁਲ ਵੀ ਅਹਿਸਾਸ ਨਹੀਂ ਸੀਗਾ ਵੀ ਤੁਹਾਡੀ ਲਾਈਫ ਦੇ ਵਿੱਚ ਇੰਨੀ ਜ਼ਿਆਦਾ ਟ੍ਰੈਜਡੀਆਂ ਹੋਈਆਂ ਨੇ, ਪਰ ਉਹਦੇ ਬਾਵਜੂਦ ਤੁਸੀਂ, ਕਿਉਂਕਿ ਮੈਂ ਤੁਹਾਨੂੰ ਦੇਖਦਾ ਸੀ, ਤੁਸੀਂ ਮੁਸਕਰਾਉਂਦੇ ਹੀ ਹੁੰਦੇ ਸੀ।
ਤੇ ਹੋਰ ਕਰੀਏ ਕੀ ਜੀ, ਇੱਥੇ ਟਾਈਮ ਪਾਸ ਹੋ ਜਾਂਦਾ ਨਾ ਜੀ, ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ।
ਸ਼ਾਮ ਨੂੰ ਫਿਰ ਕਿੰਨੇ ਵਜੇ ਜਾਂਦੇ ਹੋ ਘਰ?
ਅਸੀਂ 8-9 ਵਜੇ ਚਲੇ ਜਾਂਦੇ ਹਾਂ, 9, 9:30।
ਠੀਕ ਹੈ, ਤੇ ਘਰੇ ਫਿਰ ਮਾਤਾ ਜੀ ਰੋਟੀ ਤਿਆਰ ਰੱਖਦੇ ਆ?
ਹਾਂ, ਰੋਟੀ ਖਾ ਕੇ ਸੋ ਜਾਂਦੇ ਆ, ਹੋਰ ਕੀ।
ਠੀਕ ਹੈ। ਹਾਂ। ਤੇ ਫਿਰ ਸਵੇਰੇ ਇੱਥੇ ਉਹ ਤੁਹਾਡੇ ਨਾਲ ਹੀ ਆ ਜਾਂਦੇ ਆ?
ਹਾਂ ਜੀ, ਰੇਹੜੀ ਲਵਾ ਕੇ।
ਰੇਹੜੀ ਲਵਾ ਕੇ।
ਫਿਰ ਲਵਾ ਕੇ ਮੈਂ ਕਹਿੰਦੇ, "ਘਰ ਜਾ ਤੂੰ ਹੁਣ ਆਰਾਮ ਕਰ," ਫਿਰ ਅਸੀਂ ਮੈਂ ਕਰ ਲੈਂਦੇ।
ਠੀਕ ਹੈ ਜੀ, ਕਿਉਂਕਿ ਰੇਹੜੀ ਖਿੱਚਣ ਦੇ ਵਿੱਚ ਥੋੜ੍ਹਾ ਪ੍ਰੋਬਲਮ ਆਉਂਦੀ ਹੋਣੀ ਤੁਹਾਨੂੰ।
ਉਹ ਤਾਂ ਹਿੰਮਤ ਹੋਣੀ ਚਾਹੀਦੀ ਹੈ ਜੀ ਬੰਦੇ 'ਚ, ਕੁਝ ਨਹੀਂ ਹੁੰਦਾ।
ਇਹ ਗੱਲ ਬੜੀ ਵਾਜਬ ਕੀਤੀ। ਉਧਰ ਭਾਈ ਸਾਹਿਬ ਵੀ ਬੈਠੇ ਆ ਤੇ ਹੈ ਭਾਈ ਸਾਹਿਬ, ਏਦਾਂ ਹੀ ਆ, ਇਹ ਤਾਂ ਪਹਾੜ ਖਿੱਚ ਲਓਗੇ, ਰੇਹੜੀ ਦੀ ਕੀ ਗੱਲ ਆ, ਹੈਂ?
ਹਾਂ, ਹਿੰਮਤ ਹੋਣੀ ਚਾਹੀਦੀ ਬੰਦੇ 'ਚ।
ਜਿੱਦਾਂ ਹੀ ਉਹ ਹੋਰ ਵੀ ਹੈਗੇ ਆ ਹਨਾ, ਇੱਥੇ ਫਰੂਟ ਵਾਲੇ ਆ, ਉਹ ਮਤਲਬ ਕਿ ਜਿਹੜੇ ਜੂਸ ਵਾਲੇ, ਮੇਰੇ ਖਿਆਲ ਨਾਲ ਤੇ ਇੱਥੇ ਤਾਂ ਪੁਰਾਣੇ ਤੁਸੀਂ ਹੋ ਜਾਂ ਕੋਈ ਹੋਰ ਵੀ ਖੜਦਾ?
ਮੈਂ ਹੀ ਪੁਰਾਣਾ, ਇਹ ਤਾਂ ਬਾਅਦ ਚ ਆਏ। ਆਹ ਮੁਰਾਦਾਬਾਦੀ ਹੈ।
ਅੱਛਾ ਜੀ, ਮੁਰਾਦਾਬਾਦ ਤੋਂ ਨੇ।
ਹਾਂ।
ਅੱਛਾ ਸਿੰਘ ਸਾਹਿਬ, ਮੈਨੂੰ ਇੱਕ ਚੀਜ਼ ਦੱਸੋ, ਜਿੱਦਾਂ ਤੁਸੀਂ ਕਿਹਾ ਉਹ ਮੁਰਾਦਾਬਾਦ ਤੋਂ ਨੇ, ਹਨਾ? ਆਪਣੇ ਪੰਜਾਬ ਦੇ ਲੋਕੀ ਨਾ ਕੰਮ ਨਹੀਂ ਕਰਦੇ, ਜਿੱਦਾਂ ਨੂੰ ਕਹਿੰਦੇ ਵੀ ਛੋਟਾ
ਗੱਲ ਇਸ ਤਰ੍ਹਾਂ ਜੀ, ਮੇਰੀ ਬਾਤ ਸੁਣੋ, ਸਾਡੇ ਪੰਜਾਬੀਆਂ 'ਚ ਏਕਾ ਨਹੀਂ ਹੈ। ਹਾਂ। ਨਾ ਸਾਡੇ ਪੰਜਾਬੀ ਕੰਮ ਕਰਦੇ। ਅੱਛਾ, ਸਾਡੇ ਪੰਜਾਬੀ ਇਹੋ ਜਿਹੇ ਆ ਜਿਹੜੇ ਆਪਣਿਆਂ ਨੂੰ ਗੇਰਦੇ ਆ, ਦੂਜੇ ਨੂੰ ਚੱਕਦੇ ਆ।
ਹਾਂ, ਚਲੋ ਰੋਜ਼ੀ ਰੋਟੀ ਸਾਰਿਆਂ ਦੀ ਚੱਲਣੀ ਚਾਹੀਦੀ ਹੈ, ਪਰ ਇੱਕ ਗੱਲ ਹੁੰਦੀ ਹਾਂ।
ਫਰਕ ਤਾਂ ਹੋਣਾ ਚਾਹੀਦਾ। ਜੇ ਉਹ ਜਾਂਦੇ ਆ, ਸਾਨੂੰ ਵੀ ਜਾਣਾ ਚਾਹੀਦਾ ਨਾ।
ਹਾਂ।
ਜੇ ਉਹਨਾਂ ਦੇ ਕੋਈ ਯੂਪੀ ਤੋਂ ਕੋਈ ਆ ਜਾਂਦਾ ਮੁਸਲਮਾਨ, ਉਹ ਗੱਡੀ ਖੜ੍ਹਾ ਕੇ ਉਹਨਾਂ ਕੋਲ।
ਪਹਿਲਾਂ ਉਹਨਾਂ ਕੋਲ ਜਾਓਗੇ, ਹਾਂ, ਇਹ ਹੈਗਾ।
ਆਹ ਸਾਡੇ ਗੱਡੀ ਇੱਥੇ ਖੜ੍ਹਾ ਕੇ, ਜੂਸ ਖੜ੍ਹਾ ਹੋ ਕੇ ਇੱਥੇ ਜਾਂਦੇ ਉੱਥੇ। ਜਲਾਂਦੇ ਆ ਸਾਨੂੰ, ਕੋਈ ਚੱਕਰ ਨਹੀਂ, ਪਰ ਉਹ ਰੁੱਸੇ ਨਾ ਕਲਗੀਆਂ ਵਾਲਾ।
ਜੱਗ ਭਾਵੇਂ ਸਾਰਾ ਰੁੱਸ ਜਾਏ।
ਹਾਂ, ਆਹ ਚੱਕਰ, ਹੋਰ ਕੋਈ।
ਤੇ ਮੈਂ ਇੱਕ ਵਾਰੀ ਲਿਖਿਆ ਵੀ ਸੀਗਾ ਜੀ, ਹਾਂ। ਮੈਂ ਕਿਹਾ ਵੀ ਮੈਨੂੰ ਪਤਾ ਹੈ ਕਿ ਦੁਨੀਆ 'ਚ ਮੇਰੇ ਬਾਰੇ ਬਸ ਬੁਰਾ ਹੀ ਬੋਲੇਗਾ ਤੂੰ, ਹਾਂ ਜੀ। ਪਰ ਇੱਕ ਗੱਲ ਰੱਖੀਂ ਯਾਦ, ਹੱਥਾਂ 'ਚੋਂ ਖੋਹਣ ਵਾਲਿਆ, ਮੇਰੇ ਮੱਥੇ ਤੇ ਲਿਖਿਆ ਨਸੀਬ ਕਿਵੇਂ ਖੋਹ ਲੇਗਾ ਤੂੰ।
ਹਾਂ ਜੀ, ਹਾਂ।
ਮੱਥੇ ਦੀ ਲਿਖੀ ਨਹੀਂ ਕੋਈ ਖੋਹ ਸਕਦਾ ਜੀ।
ਹਾਂ ਜੀ।
ਹੱਥਾਂ ਤੋਂ ਲੋਕੀ ਖੋਹ ਲੈਂਦੇ ਆ।
ਹਾਂ, ਉਹ ਕਿਰਪਾ ਹੋਣੀ ਚਾਹੀਦੀ ਹੈ ਵਾਹਿਗੁਰੂ ਦੀ।
ਕਿਰਪਾ ਹੋਣੀ ਚਾਹੀਦੀ ਹੈ, ਸਹੀ ਹੈ ਜੀ। ਬਾਬਾ ਜੀ, ਤੁਹਾਡੀ ਉਮਰ ਦੀ ਗੱਲ ਕਰੀਏ ਤਾਂ ਕਿੰਨੀ ਉਮਰ ਹੋ ਗਈ ਹੋਣੀ ਤੁਹਾਡੀ?
ਮੇਰੀ ਉਮਰ ਹੋ ਗਈ 66 ਸਾਲ।
ਤੇ ਤੁਹਾਡੀ ਬੇਟੀ ਦੀ ਡੈਥ ਹੋ ਗਈ ਸੀ।
ਹਾਂ ਜੀ।
ਉਹ ਕਿੰਨੀ ਉਮਰ 'ਚ ਹੋ ਗਈ ਸੀ?
ਉਹ ਉਹਨੂੰ ਹੋ ਗਏ ਜੀ ਮੇਰੇ ਖਿਆਲ 15 ਸਾਲ ਤਾਂ ਹੋ ਗਏ ਹੋਣੇ।
ਕਿੰਨੇ ਸਾਲ ਹੋ ਗਏ ਹੁਣ? ਰੇਹੜੀ ਤਾਂ ਉਸ ਤੋਂ ਬਾਅਦ ਲਾਈ ਹੈ ਤੁਸੀਂ?
ਨਾ, ਪਹਿਲੇ ਲਾਈ ਜੀ।
ਅੱਛਾ, ਪਹਿਲਾਂ ਲਾ ਲਈ ਸੀ। ਠੀਕ ਹੈ, ਜਦੋਂ ਉਹ ਬਿਮਾਰ ਸੀਗੇ?
ਹਾਂ ਜੀ।
ਤੇ ਤੁਸੀਂ ਦੱਸ ਰਹੇ ਹੋ ਕੋਮਾ 'ਚ ਸੀ।
ਹਾਂ ਜੀ।
ਤੇ ਬਾਬਾ ਜੀ, ਜਿਹੜਾ ਫਿਰ ਇੰਨਾ ਪੈਸਾ ਹੈ ਨਾ ਇਲਾਜ ਦਾ ਲੱਗਿਆ, ਤਾਂ 10 ਲੱਖ ਰੁਪਈਆ ਲੱਗ ਗਿਆ।
ਉਹ ਰਿਸ਼ਤੇਦਾਰਾਂ ਨੇ ਵੀ ਲਾਇਆ, ਬਾਕੀ ਸ਼ਹਿਰ ਦੇ ਡੇਰਾਬੱਸੀ ਵਾਲੇ ਨੇ ਵੀ ਲਾਇਆ। ਦਿੰਦੇ ਸੀ ਨਾ ਉਹ, ਕਦੀ 5000 ਦੇ ਰਿਹਾ, ਕੋਈ 500 ਦੇ ਰਿਹਾ, ਕੋਈ 10,000 ਰੁਪਇਆ, ਤੇ ਹਸਪਤਾਲ ਪਹੁੰਚਾਈ ਗਏ।
ਹੈਲਪ ਕਰਦੇ ਰਹੇ ਲੋਕੀ।
ਹਾਂ ਜੀ।
ਕੋਈ ਵੈਸੇ ਉੱਦਾਂ ਤੁਸੀਂ ਕੋਈ ਉਹ ਵੀ ਲਿਆ ਸੀਗਾ, ਜਿੱਦਾਂ ਕਰਜ਼ਾ ਲੈ ਲੈਂਦੇ ਆ ਇਲਾਜ ਵਾਸਤੇ?
ਮੈਂ ਕੁਝ ਨਹੀਂ ਲਿਆ ਜੀ।
ਚਲੋ, ਸ਼ੁਕਰ ਹੈ ਪਰਮਾਤਮਾ ਦਾ।
ਹਾਂ, ਮੈਂ ਹੁਣ ਪੇਟੀਐਮ ਤੇ ਕਹਿੰਦੇ ਵੀ ਕਰਜ਼ਾ ਲੈ ਲੈ ਤੂੰ, ਮੈਂ ਨਾ।
ਅੱਛਾ।
ਹਾਂ, ਮੈਂ
ਵੀ ਕਰਜ਼ਾ ਨਹੀਂ ਲੈਣਾ ਹੈ?
ਹਾਂ, ਕਰਜ਼ਾ।
ਲੋਨ ਨਹੀਂ ਲੈਣਾ?
ਲੋਨ ਨਹੀਂ ਲੈਣਾ, ਹਾਂ।
ਲੋਨ ਤਾਂ ਵੈਸੇ ਸਿੰਘ ਸਾਹਿਬ ਸਾਰੇ ਹੀ ਲਈ ਜਾਂਦੇ ਆ।
ਪਰ ਅਸੀਂ ਲੈਂਦੇ ਨਹੀਂ।
ਹੈਂ? ਲੋਕੀ ਤਾਂ ਗੱਡੀਆਂ ਕਢਾ ਲੈਂਦੇ ਆ,
ਨਾ ਜੀ, ਕਿਆ ਲੋੜ ਹੈ ਸਾਨੂੰ, ਕੀ ਲੋੜ ਹੈ? ਅਸੀਂ ਆਪਣੀ ਨੀਂਦ ਉੱਠ ਰਹੇ, ਆਪਣੀ ਸੋ ਰਹੇ, ਨਾ ਸਾਨੂੰ ਗੱਡੀ ਦੀ, ਰੋਟੀ ਚਾਹੀਦੀ ਹੈ ਸਾਨੂੰ ਤਾਂ।
ਹਾਂ, ਵੀ ਬੰਦਾ ਬੰਨ੍ਹਿਆ ਜਾਂਦਾ।
ਹਾਂ, ਫੇਰ ਕਿਸ਼ਤ ਵੀ ਭਰਨੀ ਹੈ। ਆਹ ਦੇਖੋ। ਕਿਉਂਕਿ ਮੈਨੂੰ ਲੋਕੀ ਕਹਿੰਦੇ ਵੀ ਅੰਕਲ ਘਰਾਂ ਬਹਿ ਜਾ ਹੁਣ, ਮੈਂ ਨਾ। ਕਦੇ ਕਦੀ ਗੱਡੀਆਂ ਖੜ੍ਹਾ ਕੇ ਕਹਿੰਦੇ, "ਅੰਕਲ ਕਾਹਦੀ ਲੋੜ ਹੈ ਤੈਨੂੰ?" ਮੈਂ, ਮੈਨੂੰ ਕਾਹਦੀ ਲੋੜ ਨਹੀਂ। ਮੈਂ ਮਿਹਨਤ, ਮੇਰਾ ਇੱਕ ਦਿਲ ਲੱਗਦਾ ਇੱਥੇ, ਇੱਕ ਟਾਈਮ ਪਾਸ ਹੋ ਜਾਂਦਾ ਜੀ, ਹੋਰ ਕੁਝ ਨਹੀਂ। ਅੱਛਾ, ਘਰ ਬੈਠੇ ਤਾਂ ਸੌ ਸੌ ਪੰਗੇ ਆ।
ਘਰ ਬੈਠੇ ਇਦਾਂ ਵੀ ਹੁੰਦਾ ਨਾ ਜੀ, ਜਦੋਂ ਬੰਦਾ ਬੈੱਡ ਦੇ ਉੱਤੇ ਬੈਠਾ, ਦਿਮਾਗ ਦੇ ਵਿੱਚ ਚੀਜ਼ਾਂ ਆਉਣ ਲੱਗ ਜਾਂਦੀਆਂ ਪੁਰਾਣੀਆਂ।
ਬਹੁਤ, ਬਹੁਤ ਫਿਕਰ ਲੱਗ ਜਾਂਦਾ।
ਹੈ ਨਾ, ਪੁਰਾਣੀਆਂ ਯਾਦਾਂ ਆਉਣ ਲੱਗ ਜਾਂਦੀਆਂ।
ਹਾਂ ਜੀ। ਇਹ ਮੈਂ ਆਪਣੇ ਮੁੰਡਿਆਂ ਦੀ ਘਰ ਫੋਟੋ ਲਾਈ ਵੀ ਹੈ।
ਅੱਛਾ ਜੀ।
ਲਾਈ ਆ ਵੀ, ਫਿਰ ਮੈਂ ਉਹਨੂੰ ਆਹ ਇੱਕ ਉਹ ਹੋ ਜਾਂਦਾ ਵੀ ਸਾਡੇ ਮੁੰਡੇ ਹੈ ਸੀ ਕਦੇ।
ਅੱਛਾ ਜੀ।
ਯਾਦ ਆ ਜਾਂਦੀ ਹੈ ਵੀ ਹੈ ਫਿਰ।
ਠੀਕ ਹੈ ਜੀ। ਬਾਪੂ ਜੀ ਦੀ ਅੱਖਾਂ ਭਰ ਆਈਆਂ, ਯਾਦ ਤਾਂ ਆ ਜਾਂਦੀ ਹੈ। ਹਾਂ। ਹਾਂ। ਕੋਈ ਨਾ ਬਾਪੂ ਜੀ, ਤੁਸੀਂ ਹੌਸਲਾ ਰੱਖੋ। ਤੇ ਮੈਂ ਜੀ ਆਪਣੇ ਨਾ ਕਈ ਵਾਰੀ ਸਾਡੇ ਜੀਵਨ ਦੇ ਵਿੱਚ ਵੀ ਇਹ ਉਤਾਰ ਚੜ੍ਹਾਅ ਆ ਜਾਂਦੇ ਨਾ, ਮੈਂ ਜੀ ਯਾਦ ਕਰਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ। ਉਹਨਾਂ ਨੇ ਮਾਛੀਵਾੜੇ ਦੇ ਵਿੱਚ ਵੀ, ਜਿਹੜਾ ਤੁਸੀਂ ਹੌਸਲੇ ਦੀ ਗੱਲ ਕਰ ਰਹੇ ਸੀ, ਮਾਛੀਵਾੜੇ ਦੇ ਵਿੱਚ ਵੀ ਜਾ ਕੇ ਕਿਹਾ ਵੀ ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਹੈ ਨਾ? ਤੇ ਉਹ ਦੇਖੋ ਸਭ ਕੁਝ, ਨਾ ਘਰ ਰਿਹਾ, ਨਾ ਬਾਰ ਰਿਹਾ, ਨਾ ਬੱਚੇ ਰਹੇ ਸੀ, ਫਿਰ ਵੀ ਉਹਦੇ ਬਾਵਜੂਦ ਵੀ ਉਹ ਹੌਸਲਾ ਨਹੀਂ ਹਾਰੇ। ਹੈ ਨਾ? ਫਿਰ ਵੀ ਉਹਦਾ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਉਹ ਪਤਾ ਨਹੀਂ ਉਹਦੀ ਕਿਹੜੀ ਖੇਡ ਹੈ ਜੀ।
ਉਹਨਾਂ ਨੇ ਵੀ ਕੀਤਾ।
ਹਾਂ।
ਬਸ ਉਹ ਪਰਮਾਤਮਾ ਦਾ ਸ਼ੁਕਰ ਹੈ, ਦੋ ਰੋਟੀਆਂ ਦੇਈ ਜਾ ਰਿਹਾ ਜੀ, ਉਹ ਬਹੁਤ ਹੈ।
ਉਹ ਪਤਾ ਨਹੀਂ ਉਸ ਪਰਮਾਤਮਾ ਦੀ ਕੀ ਰਜ਼ਾ ਜੀ। ਸਾਨੂੰ ਬੰਦੇ ਨਾ ਦੂਰ ਤੋਂ ਹੱਸਦੇ ਦਿਖਾਈ ਦਿੰਦੇ ਆ।
ਅੰਦਰ ਪਤਾ ਨਹੀਂ ਉਹਨਾਂ ਦੇ ਕੀ
ਅੰਦਰ ਪਤਾ ਨਹੀਂ, ਹਰ ਇੱਕ ਬੰਦੇ ਨੂੰ ਫਰੋਲ ਕੇ ਦੇਖੋ ਨਾ, ਅੰਦਰ ਉਹਦੇ ਦਰਦ ਛੁਪਿਆ ਪਿਆ।
ਤੇ ਕੀ ਲੁਕਿਆ ਉਹਦੇ ਅੰਦਰ। ਦਰਦ।
ਨਾਨਕ ਦੁਖੀਆ ਸਭ ਸੰਸਾਰ। ਮੈਂ ਸਲਾਮ ਕਰਦਾ ਜੀ ਇਹਨਾਂ ਨੂੰ, ਜਿਸ ਹੌਸਲੇ ਨਾਲ ਖੜ੍ਹੇ ਹੋਏ ਆ ਔਰ ਆਪਣਾ ਆਪਣਾ ਜਿਹੜਾ ਕੰਮ ਕਰਦੇ, ਆਪਣੀ ਕਿਰਤ ਕਰਦੇ ਆ ਜੀ। ਤੁਸੀਂ ਬੇਸ਼ੱਕ ਪ੍ਰਚਾਰ ਨਹੀਂ ਕਰਦੇ ਗੁਰਦੁਆਰੇ ਦੇ ਵਿੱਚ, ਪਰ ਤੁਹਾਡਾ ਇੱਥੇ ਖੜ੍ਹੇ ਖੜ੍ਹੇ ਪ੍ਰਚਾਰ ਹੋ ਰਿਹਾ।
ਗੁਰਦੁਆਰਾ ਸਾਹਿਬ ਜਾ ਕੇ ਵੀ ਸੇਵਾ ਵੀ ਕਰਦੇ ਆ, ਐਸੀ ਗੱਲ ਨਹੀਂ ਹੈ।
ਅੱਛਾ ਜੀ।
ਹਾਂਜੀ।
ਦਿਲ ਦੇ ਵਿੱਚ ਕਈ ਵਾਰੀ ਇਦਾਂ ਦੇ ਵਲਵਲੇ ਆ ਜਾਂਦੇ ਆ, ਪੁਰਾਣੀ ਯਾਦਾਂ ਆ ਜਾਂਦੀ, ਫਿਰ ਯਾਦ ਕਿਹਨੂੰ ਕਰਦੇ ਹੋ?
ਬਸ ਵਾਹਿਗੁਰੂ ਨੂੰ ਕਰਦੇ ਯਾਦ।
ਉਹ ਤਾਂ ਰੱਬ ਦਾ ਨਾਮ ਲਈਦਾ, ਇਹ ਸੱਚੇ ਪਾਤਸ਼ਾਹ ਤੂੰ ਹੀ ਹੈ, ਤੂੰ ਹੀ ਠੀਕ ਕਰਨਾ, ਤੂੰ ਹੀ ਰਾਜ਼ੀ ਕਰਨਾ।
ਸਹੀ ਹੈ ਜੀ, ਵਿਗਾੜਨ ਵਾਲਾ ਵੀ ਉਹੀ ਹੈ।
ਹਾਂ, ਸਵਾਰਨ ਵਾਲਾ ਵੀ।
ਸਵਾਰਨ ਵਾਲਾ ਵੀ ਉਹੀ ਹੈ ਨਾ, ਉਹ ਤੋਂ ਸਿਵਾ ਹੈ ਹੀ ਕੁਛ ਨਹੀਂ।
ਬਸ ਹੁਣ ਤਾਂ ਇੱਕੇ ਕਸਰ ਵੀ ਮੇਰੀ ਪੋਤੀ ਪੜ੍ਹਾਵਾਂ ਮੈਂ ਬਸ। ਉਹ ਅਕਾਲ ਅਕੈਡਮੀ 'ਚ ਲੱਗ ਰਹੀ ਹੈ ਨਾ ਉਹ।
ਅੱਛਾ ਜੀ, ਹਾਂ, ਇਹ ਜ਼ਰੂਰ ਦੱਸੋ ਜੀ, ਤੁਹਾਡੀ ਤੋਂ ਜਿਹੜੀ ਹੁਣ ਤੁਹਾਡੀ ਤਮੰਨਾ ਹੈ ਨਾ।
ਹਾਂ, ਵੀ ਮੇਰੀ ਪੋਤੀ ਹੈ ਨਾ ਜਿਹੜੀ, ਹੁਣ ਅੱਠਵੀਂ 'ਚ ਹੋ ਗਈ ਜੀ ਉਹ।
ਅੱਛਾ, 8th class 'ਚ ਹੈ।
ਹਾਂ ਜੀ, ਹੁਣ ਉਹ ਕੀਰਤਨ ਵੀ ਕਰਦੀ ਹੈ, ਕੀਰਤਨ ਵੀ ਵਧੀਆ ਕਰਦੀ ਹੈ ਸਮਝੇ, ਪਾਠ ਵੀ ਕਰਦੀ ਹੈ, ਸਕੂਲ 'ਚ ਵੀ ਜਾਂਦੀ, ਸਾਰਾ ਕੁਝ।
ਅਕਾਲ ਅਕੈਡਮੀ 'ਚ ਪੜ੍ਹ ਰਹੇ ਨੇ ਹਲੇ?
ਹਾਂ ਜੀ, ਅਕਾਲ ਹੈ।
ਅੱਛਾ, ਕਿੱਥੇ ਜਾਂਦੇ ਹੁਣ?
ਆਹ ਸੂਰਤ ਮੰਡੌਲੀ।
ਸਾਡੇ ਵੱਲੋਂ ਬਹੁਤ ਬਹੁਤ ਬੱਚਿਆਂ ਨੂੰ ਵੀ ਪਿਆਰ ਸਤਿਕਾਰ, ਤੇ ਉਹਨਾਂ ਨੂੰ ਵੀ ਅਸੀਂ ਜ਼ਰੂਰ ਮਿਲਾਂਗੇ, ਤੁਹਾਡੀ ਜਿਹੜੀ ਪੋਤੀ ਹੈ। ਕੀ, ਅੱਛਾ ਜੀ, ਕੀ ਨਾਂ ਜੀ ਉਹਨਾਂ ਦਾ?
ਉਹਨਾਂ ਦਾ ਗੁਰਸ਼ਰਨ ਕੌਰ ਹੈ ਜੀ।
ਗੁਰਸ਼ਰਨ ਕੌਰ।
ਹਾਂ, ਵੈਸੇ ਅਸੀਂ ਪਿਆਰ ਤੇ ਉਹਨੂੰ ਸੀਨੂ ਕਹਿੰਦੇ ਆ।
ਅੱਛਾ ਜੀ, ਹਾਂ, ਚਲੋ।
ਰੇਹੜੀ ਦਾ ਉਹਦਾ ਨਾਂ ਲਗਾਇਆ ਵਾ ਸੀਨੂ ਜੂਸ ਦਾ।
ਕਿੱਥੇ?
ਆਹ ਬਾਹਰ ਲਿਖਿਆ।
ਬਾਹਰ ਲਿਖਿਆ ਹੋਇਆ। ਸੋ ਬਾਪੂ ਜੀ ਨੇ ਆਪਣੀ ਪੋਤੀ ਦਾ, ਕਿਆ ਬਾਤ ਹੈ ਜੀ। ਲੋਕੀ ਕਹਿੰਦੇ ਬੇਟੀ ਬਚਾਓ, ਬੇਟੀ ਪੜ੍ਹਾਓ, ਪਰ ਅਸਲ ਮੈਸੇਜ ਇਹ ਆ ਜਿਹੜੇ ਕਰ ਰਹੇ ਆ ਅਸਲ 'ਚ। ਸ਼ੀਨੂ ਜੂਸ ਕਾਰਨਰ। ਇਹ ਬਾਪੂ ਜੀ ਨੇ ਇਹ ਨਾਮ ਤੁਸੀਂ ਵੈਸੇ ਬਾਅਦ 'ਚ ਰੱਖਿਆ ਹੋਣਾ ਹੈ ਨਾ ਜੀ?
ਆਹ ਸ਼ੁਰੂ ਤੇ ਹੈ, ਛੋਟੀ ਦੇ ਹੁੰਦੇ ਜੀ।
ਅੱਛਾ ਜੀ, ਜਦੋਂ ਪੈਦਾ ਹੋਈ ਸੀ ਉਦੋਂ?
ਹਾਂ, ਉਹਦੇ ਪਾਪੇ ਨੂੰ ਪਤਾ ਨਹੀਂ ਸੀ ਵੀ ਇਹ ਮੇਰੇ ਕੁੜੀ ਹੋਈ ਹੈ ਜਾਂ ਕੁਝ।
ਅੱਛਾ ਜੀ।
ਉਹ ਕੋਮਾ 'ਚ ਪਿਆ ਸੀ।
ਅੱਛਾ ਜੀ।
ਪਰ ਵਹੁਟੀ ਨਹੀਂ ਛੱਡ ਕੇ ਗਈ ਉਹਨੂੰ। ਤੇ ਉਹਦੇ ਮਾਂ ਬਾਪ ਵੀ ਕਹਿੰਦੇ ਵੀ ਤੂੰ ਇਹਨੂੰ ਛੱਡ ਕੇ ਆ ਜਾ, ਉਹ ਕਹਿੰਦੀ ਮੈਂ ਨਹੀਂ ਜਾਣਾ।
ਅੱਛਾ ਜੀ।
ਇੱਥੇ ਬੈਠੀ ਰਹੀ ਉਹ।
ਅੱਛਾ ਜੀ।
1 ਸਾਲ 2 ਮਹੀਨੇ ਵਿਆਹ ਨੂੰ ਹੋਏ ਸੀ ਇਹਦੇ।
ਹੁਣ ਵੀ ਇੱਥੇ ਹੀ ਹੈ ਤੁਹਾਡੇ?
ਹੁਣ ਵੀ ਇੱਥੇ ਹੀ ਸਾਡੇ ਕੋਲ।
ਕਿਆ ਬਾਤ ਹੈ। ਚਲੋ, ਉਹ ਵੀ ਹੌਸਲੇ ਵਾਲੇ ਆ।
ਹਾਂ ਜੀ, ਹਾਂ।
ਤੇ ਬਾਪੂ ਜੀ ਦੇ ਹੁਣ ਆਪਾਂ ਜੂਸ ਪੀਵਾਂਗੇ, ਬਨਾਨਾ ਸ਼ੇਕ। ਬਾਪੂ ਜੀ, ਲੋਕੇਸ਼ਨ ਕਿਹੜੀ ਪੈਂਦੀ ਹੋਣੀ? ਇੱਥੇ ਮਸਜਿਦ ਪੈਂਦੀ ਹੈ ਇਹ।
ਆਹ ਉਹ ਲੇਬਰ ਚੌਂਕ ਬੋਲਦੇ ਜੀ ਇਹਨੂੰ।
ਲੇਬਰ ਚੌਂਕ ਬੋਲਦੇ ਆ ਇਹਨੂੰ।
ਮੰਡੀ ਰੋਡ।
ਹਾਂ, ਇੱਧਰ ਮੰਡੀ ਵਾਲਾ ਗੁਰਦੁਆਰਾ ਪੈਂਦਾ ਅੱਗੇ ਚੱਲ ਕੇ। ਕਾਫੀ ਅਨਾਜ ਮੰਡੀ ਰੋਡ ਹੈ ਇਹ, ਅਨਾਜ ਮੰਡੀ ਰੋਡ ਹੈ, ਕਾਫੀ ਫੇਮਸ ਹੈ। ਇੱਥੇ ਜ਼ਰੂਰ ਆਇਓ ਔਰ ਬਾਪੂ ਜੀ ਨੂੰ ਵੀ ਮਿਲਿਓ। ਜੂਸ ਤਾਂ ਇੱਕ ਪਾਸੇ, ਬਾਪੂ ਜੀ ਨੂੰ ਮਿਲ ਕੇ ਤੁਹਾਨੂੰ ਹੌਸਲਾ ਬੜਾ ਤਕੜਾ ਮਿਲਣਾ, ਇੰਸਪੀਰੇਸ਼ਨ ਬਾਪੂ ਜੀ ਬੜੀ ਤਕੜੀ ਨੇ, ਮੋਟੀਵੇਸ਼ਨ। ਸੋ ਆਪਾਂ ਹੁਣ ਜੂਸ ਪੀਂਦੇ ਹਾਂ।
ਚੈਰੀ ਚੂਰੀ ਪਾਵਾਂ ਜੀ?
ਕੋਈ ਨਹੀਂ, ਚੈਰੀ ਪਾਉਣੀ ਤੁਸੀਂ? ਬਿਨਾਂ ਚੈਰੀ ਤੋਂ ਹੀ ਠੀਕ ਹੈ।
ਠੀਕ ਹੈ ਸਰ।
ਠੀਕ ਹੈ ਜੀ, ਤੁਸੀਂ ਤਾਂ ਲੈ ਲਓ।
ਨਹੀਂ sir, thank you, thank you.
ਲਓ, ਲਓ, ਲਓ।
ਨਹੀਂ, ਨਹੀਂ,
ਆ ਲੈ।
ਲਓ, ਲਓ, ਕੋਈ ਨਹੀਂ, ਹੋਰ ਬਣ ਜਾਊਗਾ।
ਮੰਨੋ ਨਾ।
ਕੋਈ ਨਹੀਂ, ਹੋਰ ਬਣ ਜਾਊਗਾ। ਬਹੁਤ ਵਧੀਆ ਬਣਾਇਆ, ਹਾਲਾਂਕਿ ਆਪਾਂ ਕੁਛ ਨਹੀਂ ਪਵਾਇਆ ਚੈਰੀ ਵਗੈਰਾ, ਪਰ ਇਹਦੇ ਬਾਵਜੂਦ ਬਹੁਤ ਵਧੀਆ ਬਣਿਆ ਹੋਇਆ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਇਹਦੇ ਵਿੱਚ ਚੜ੍ਹਦੀ ਕਲਾ ਦੇ ਅਹਿਸਾਸ ਪਾਏ ਹੋਏ ਬਾਬਾ ਜੀ ਨੇ। ਉਧਰ ਭਾਈ ਸਾਹਿਬ ਵੀ।
ਪਿਆਰ ਹੈ ਇਹਨਾਂ ਦਾ।
ਪਿਆਰ ਹੈ।
ਪਿਆਰ ਹੈ ਜੀ ਇਹਨਾਂ ਦਾ।
ਸਹੀ ਹੈ ਜੀ।
ਜਿਹੜਾ ਪਿਆਰ ਨਾਲ ਹੱਸ ਕੇ ਬੋਲਦੇ ਨਾ, ਉਹਦੀ ਮਿਠਾਸ ਹੈ।
ਹਾਂ ਜੀ, ਸਹੀ ਹੈ ਜੀ। ਤੁਸੀਂ ਵੀ ਪੀਂਦੇ ਰਹਿੰਦੇ ਆਪਣਾ ਬਣਾ ਕੇ ਜਦੋਂ ਦਿਲ ਕਰਦਾ?
ਬਣਾ ਕੇ ਪੀਂਦੇ, ਜੂਸ ਜ਼ਰੂਰ ਪੀਂਦੇ ਅਸੀਂ।
ਅੱਛਾ।
ਹਾਂ, ਜਿਹੜਾ ਮਰਜ਼ੀ ਪੀ ਲਏ, ਆਪਣੀ ਦੁਕਾਨ।
ਆਪਣੀ ਦੁਕਾਨ ਹੈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।